ਹਾਂਜੀ, ਮੈਂ ਸੋਫਾ ਖਿੱਚਿਆ ਸਾਈਡ 'ਤੇ ਅਤੇ ਜੋਤ ਦੀ ਅੰਗੂਠੀ ਖੋ ਗਈ ਸੀ ਸੋਫੇ ਦੇ ਪਿੱਛੇ। ਕਹਿੰਦੀ ਮੈਂ ਸੋਫੇ ਦੇ ਪਿੱਛੇ ਡਿੱਗ ਗਈ ਆ। ਆਹ ਚਿੰਗਮ ਚਮਕਾਈ ਪਈ ਇਹਨਾਂ ਨੇ, ਖਾ ਖਾ ਕੇ ਸੋਫੇ ਦੇ ਪਿੱਛੇ ਸਿੱਟੀ ਜਾਂਦੇ ਨੇ। ਇੰਨਾ ਕੂੜਾ ਸੋਫੇ ਦੇ ਪਿੱਛੋਂ ਕੱਢਿਆ, ਸੋਫੇ ਦੇ ਪਿੱਛੇ ਨਾ ਇਕੱਠਾ ਕਰਕੇ ਰੱਖਿਆ ਪਿਆ ਸੀ ਚੂਹਿਆਂ ਨੇ ਵਿੱਚੇ ਚੱਪਲਾਂ ਚੁੱਪਲਾਂ ਜੋਤ ਦੀਆਂ। ਅਤੇ ਕਿੱਦਣ ਦੀ ਮਗਰ ਪਾਈ ਆ, ਮੇਰੀ ਅੰਗੂਠੀ ਡਿੱਗ ਗਈ ਆ। ਇਹਦੀ ਨਾ ਚਾਂਦੀ ਦੀ ਅੰਗੂਠੀ ਆ, ਕਿਤੇ ਸੋਫੇ ਦੇ ਪਿੱਛੇ ਪਿੱਛੇ ਸਿੱਟ ਲਈ ਹੋਣੀ ਆ, ਹੁਣ ਲੱਭ ਨਹੀਂ ਰਹੀ ਇਹਨੂੰ। ਕਿੱਦਣ ਦੀ ਕਹਿੰਦੀ, ਮੈਂ ਕਿਹਾ ਚੱਲ ਮੈਂ ਲੱਭਦਾ ਨਹੀਂ। ਅਤੇ ਆਹ ਸੋਫਾ ਦੇਖਿਆ, ਸਾਰਾ ਚੂਹੇ ਨੇ ਖਾ ਲਿਆ। ਆਹ ਹਿਲਾ ਕੇ ਦੇਖ ਰਹੀ ਹਾਂ, ਸਿਰੇ ਤੋਂ ਸਿਰੇ ਤੱਕ ਖੜਕਾ ਹੋ ਰਿਹਾ, ਲਿਫਾਫੇ ਖੜਕ ਰਹੇ ਨੇ, ਲਿਫਾਫਿਆਂ ਨਾਲ ਭਰਿਆ ਪਿਆ, ਪਿੱਛੇ ਕੁਛ ਨਹੀਂ ਛੱਡਿਆ ਇਹਦੇ। ਹੁਣ ਦੇਖਦੀ ਹਾਂ ਥੋੜ੍ਹੇ ਚਿਰ ਤੱਕ ਨਾ ਫਿਰ ਇਹ ਚੇਂਜ ਕਰ ਦੂੰਗੀ, ਕਬਾੜੀ ਨੂੰ ਚੁਕਾ ਦੂੰਗੀ, ਫਿਰ ਨਵੇਂ ਸੋਫੇ ਲਿਆਉਂਗੀ। ਹੱਥ ਲਾਉਣ ਨੂੰ ਵੀ ਦਿਲ ਨਹੀਂ ਕਰਦਾ, ਕਾਂਤ ਆ ਰਹੀ ਹੈ ਵਿੱਚ। ਆਏ ਬੱਚੇ ਚੂਹਿਆਂ ਦੇ ਛੋਟੇ ਛੋਟੇ ਬੱਚੇ ਵੀ ਇਕੱਠੇ ਕਰੇ ਪਏ ਨੇ। ਬਹੁਤ ਗੰਦ ਪਾਇਆ ਪਿਆ। ਜਿੰਨਾ ਕੁ ਮੂਹਰੋਂ ਮੂਹਰੋਂ ਖਿੱਚ ਹੁੰਦਾ ਉਨਾ ਕੁ ਥੋੜ੍ਹਾ ਥੋੜ੍ਹਾ ਖਿੱਚੂੰਗੀ, ਜ਼ਿਆਦਾ ਨਹੀਂ। ਦਿਲ ਨੂੰ ਕੁਛ ਹੋ ਰਿਹਾ, ਕਾਗਜ਼ ਵੀ ਨਹੀਂ ਕੱਢ ਹੁੰਦੇ, ਖਿੱਚੇ ਨਹੀਂ ਜਾਂਦਾ, ਇੰਨਾ ਗੰਦ ਪਾਇਆ ਪਿਆ ਇਹਨਾਂ ਨੇ। ਆ ਦੇਖੋ ਹੈ ਬੱਚੇ, ਆ ਛੋਟੇ ਛੋਟੇ ਬੱਚੇ ਵਿੱਚ ਮਰੇ ਪਏ ਨੇ। ਅੱਖਾਂ ਬੰਦ ਨੇ, ਪਤਾ ਨਹੀਂ ਮਰੇ ਨੇ ਕਿ ਜਿਉਂਦੇ ਨੇ। ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਮਰੇ ਹੁੰਦੇ ਨੇ, ਹਿਲਦੇ ਹੁਲਦੇ ਨਹੀਂ ਗੇ। ਇੰਨਾ ਕੂੜਾ ਤਾਂ ਕੱਢ ਲਿਆ ਮੈਂ ਖਿੱਚ ਕੇ, ਬਾਕੀ ਵਿੱਚ ਹੀ ਆ ਹੁਣ। ਕਾਂਤ ਜੀ ਆਉਂਦੀ ਹੈ, ਜੋ ਦੁਨੀਆ ਦਾ ਰਬੜ ਰੁਬੜ ਵੈਨ ਮੇਰੇ ਸਭ ਚੀਜ਼ਾਂ ਘੜੀਸ ਘੜੀਸ ਕੇ ਵਿੱਚ ਰੱਖੀਆਂ ਪਈਆਂ ਨੇ। ਜਲੂਸ ਕੱਢਿਆ ਪਿਆ ਸੋਫੇ ਦਾ। ਪਹਿਲਾਂ ਵੀ ਸੋਫੇ ਇਹਨਾਂ ਨੇ ਖਰਾਬ ਕਰਤੇ ਸੀ, ਮੈਂ ਚੇਂਜ ਕਰਾਏ ਸਾਰੇ, ਉਧੇੜ ਕੇ ਦੁਬਾਰਾ ਖਾਲੀ ਪੀੜ੍ਹੀ ਪੀੜ੍ਹੀ ਰੱਖੀ ਆ, ਕੁਛ ਨਹੀਂ ਰੱਖਿਆ। ਉਧੇੜ ਕੇ ਦੁਬਾਰਾ ਬਣਾਏ ਨੇ। ਆਹ ਦੇਖੋ, ਇੰਨਾ ਕੂੜਾ ਨਿਕਲ ਗਿਆ ਸਾਰਾ ਪਿੱਛੇ ਸੋਫੇ ਦੇ ਪਿੱਛੋਂ ਦੇ, ਜਿਹੜਾ ਸੋਫੇ 'ਚੋਂ ਖਿੱਚਿਆ ਮੈਂ। ਇੱਕ ਆਹ ਪਿੰਕ ਚੱਪਲ, ਇੱਕ ਆਹ ਰੈੱਡ ਚੱਪਲ, ਦੋਨੇ ਚੱਪਲਾਂ ਸੋਫਿਆਂ 'ਚੋਂ ਕੱਢੀਆਂ ਨੇ ਮੈਂ। ਮਿਰਚ ਕਿੱਥੋਂ ਚੱਕਣੀ ਆ?
ਇਹ ਦੇਖੋ ਮੰਮਾ, ਚੀਜ਼ਾਂ ਦਾ ਧਾਰ।
ਚਿੜੀਆਂ ਦਾ ਘਰ। ਮੈਂ ਤੇ ਜੋਤਾ ਲੱਗੇ ਸੀ ਸ਼ੱਕਰਕੰਦੀ ਖਾਣ। ਅਸੀਂ ਸਫਾਈਆਂ ਸਫੂਈਆਂ ਕਰ ਰਹੇ ਸੀ ਬੈੱਡਾਂ ਤੇ, ਹੁਣ ਚਾਦਰ ਝਾੜ ਕੇ ਵਿਛਾਈ ਆ।
ਬਣਾਉਣਾ ਇਹਨੂੰ।
ਕੰਬਲ ਹਜੇ ਆ ਪਏ ਨੇ, ਕੰਬਲ ਨੂੰ ਤੈਅ ਕਰਨੀ ਆ।
ਮੈਨੂੰ ਨਾ ਚੀਜ਼ਾਂ ਦਾ ਧਾਰ ਬਣਾਉਣਾ ਆਉਂਦਾ ਨਾ ਤੇ ਥਾਮਾ।
ਤੇ ਬਣਾ ਲਓ। ਸ਼ੱਕਰਕੰਦੀ ਵਾਲਾ ਆ ਜੋਤਾ ਕਹਿੰਦੀ ਸ਼ੱਕਰਕੰਦੀ ਲੈ ਕੇ ਦੋ।
ਦੇਖੋ ਨਾ ਤੇ ਥਾਮਾ।
ਬਣਾਓ।
ਉਹਨੂੰ ਥਾ।
ਉਹਨੂੰ ਦਿਖਾਵਾਂ ਲੈ।
ਦੇਖੋ।
ਸ਼ੱਕਰਕੰਦੀ ਵਾਲਾ ਕੋਈ ਵੀ ਭਾਈ ਲੰਘੇ ਨਾ, ਅਸੀਂ ਨਹੀਂ ਮਾਮਾ ਧੀਆਂ ਲੰਘਣ ਨਹੀਂ ਦਿੰਦੀਆਂ। ਸਾਨੂੰ ਸ਼ੱਕਰਕੰਦੀ ਬਹੁਤ ਪਸੰਦ ਆ ਮਾਮਾ ਧੀਆਂ ਨੂੰ।
ਇਹਨੂੰ ਇੱਥੇ ਲਾਤਾ।
ਮੇਰਾ ਪੁੱਤ ਚਿੜੀਆਂ ਦਾ ਘਰ ਬਣਾ ਰਿਹਾ।
ਇਹਨੂੰ ਇੱਥੇ ਲਾਤਾ।
ਹਾਂ, ਤੂੰ ਕੱਪੜੇ ਨੇ ਕਿੱਥੋਂ ਲਬੇੜੇ ਨੇ ਪਿੱਛੋਂ?
ਪਿੱਛੋਂ।
ਬਹੁਤ ਕੱਪੜੇ ਲਿਬੜੇ ਨੇ। ਕੀ ਕਰਕੇ ਹਟੀ ਆਂ? ਜਦੋਂ ਉੱਥੇ ਬਾਹਰ ਜਦੋਂ ਤੂੰ ਗੇਟ 'ਚ ਖੜੀ ਸੀ ਨਾ, ਮੇਨ ਗੇਟ ਦੇ ਨਾਲ ਲੱਗੀਆਂ। ਮੇਨ ਗੇਟ 'ਤੇ ਘੱਟਾ ਘੁੱਟਾ ਪੈਂਦਾ ਨਾ ਰੋਡ 'ਤੇ ਕਰਕੇ।
ਦੇਖੋ, ਹੋਏ ਟੋਫੀ ਨੂੰ ਵੀ ਨਾਲ ਲਾਤਾ, ਇਹਨੂੰ ਨਾਲ ਲਾਤਾ। ਹੁਣ ਦੇਖਿਓ, ਇਹ ਟੋਫੀ ਨੂੰ ਪਿੱਛੇ ਨਹੀਂ, ਪਰ ਇਹਨੂੰ ਰੱਖਿਆ, ਉਸ ਤੋਂ ਬਾਅਦ ਦੇਖਿਓ ਬਣ ਜੂਆ ਤਾਂ ਚਿੜੀਆ ਦਾ ਐਵੇਂ ਕਰਕੇ, ਠੀਕ ਆ।
ਹੂੰ ਤੇਰੇ ਵਾਲੇ ਤੋਂ ਤਾਂ ਮਿਰਚਾਂ ਮਿਰਚਾਂ ਚੱਕਦੀ ਮੈਂ, ਥੱਲੇ ਥੱਲੇ ਨੂਣ ਰਹਿ ਗਿਆ। ਹੁਣ ਮੈਂ ਕਿਹਾ ਵੀ ਸੀ ਤੇਰੇ ਵਾਲੇ ਨੇ ਖਾਲੀ ਨੂਣ ਪਾਵੇ, ਉਹਨੇ ਮਿਰਚ ਪਾਤੀ ਗਲਤੀ ਨਾਲ।
ਤਾਂ
ਬਸ ਖਾਲੀ ਨੂਣ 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 ਰਹਿ ਗਿਆ, ਮਿਰਚਾਂ ਉਤਰ ਗਈਆਂ ਹੁਣ।
ਮਿਰਚਾਂ ਉੱਤਰ।
ਆ ਉਹਨੇ ਮਿਰਚਾਂ ਪਾਤੀ, ਉਹਨੇ ਮੈਂ ਕਿਹਾ ਵੀ ਸੀ ਜੋਤ ਵਾਲੇ ਤੇ ਮਿਰਚਾਂ ਨਾ ਪਾਈ। ਚੱਲ ਚੱਕ ਲੈ ਆਪਣਾ, ਮੈਂ ਮਿਰਚਾਂ ਮਿਰਚਾਂ ਵਾਲੇ ਦੋ ਚਾਰ ਪੀਸ ਚੱਕ ਲਏ ਤੇਰੇ ਵਾਲੇ ਚੋਂ।
ਠੀਕ ਆ, ਸੋਚੋ ਮੈਂ ਘਰ ਬਣਾ ਕੇ ਖਾਣਾ।
ਘਰ ਬਣਾ ਕੇ ਖਾ ਲਾ।
ਇਹ ਦੇਖੋ ਬੰਦ।
ਸੁੱਤਾ ਉੱਠਦਾ ਚੀਜ਼ੀਆਂ ਖਾਣ ਲੱਗਿਆ ਹੋਇਆ, ਸੁੱਤਾ ਉੱਠਦਾ ਚੀਜ਼ੀਆਂ ਖਾ ਰਿਹਾ।
ਇਹ ਦੇਖੋ ਬੰਦ ਤਾਰ।
ਹੂੰ ਹਾਂਜੀ, ਮੈਂ ਘਰ ਦੇ ਕੰਮ ਕੁਮ ਕਰਕੇ ਹੋ ਚੁੱਕੀ ਹਾਂ ਵਿਹਲੀ ਤੇ ਮੈਂ ਹੁਣ ਚੱਲੀ ਹਾਂ ਪਾਰਕ। ਜੋਤ ਤੇ ਗਗਨ ਬਹੁਤ ਚਿਰ ਦੀਆਂ ਪਾਰਕ ਗਈਆਂ ਹੋਈਆਂ ਨੇ, ਕੱਦੀਆਂ ਗਈਆਂ ਨੇ, ਮੈਂ ਵੀ ਚੱਲਦੀ ਹਾਂ ਹੁਣ। ਮੈਂ ਪਾਰਕ ਪਹੁੰਚ ਗਈ ਹਾਂ। ਇੱਥੇ ਕਿਤੇ ਹੋਣਗੀਆਂ, ਉਹ ਬੈਠੀਆਂ ਨੇ ਮਾਵਾਂ ਧੀਆਂ, ਕਿਉਂਕਿ ਸਵੇਰੇ ਸਾਜਰੇ ਆ ਗਏ ਸੀ ਨਾ ਗਗਨ ਤੇ ਕਾਕਾ। ਹਾਂਜੀ, ਆਪਣੇ ਘਰ ਦੇ ਨਾਲ ਪਾਰਲਰ ਆ ਤੇ ਮੈਂ ਉੱਥੇ ਆਈ ਸੀ ਜੋਤ ਨੂੰ ਨਾਲ ਲੈ ਕੇ। ਮੈਂ ਥਰੈਡਿੰਗ ਕਰਾਉਣੀ ਸੀ, ਗਰੋਥ ਬਹੁਤ ਜ਼ਿਆਦਾ ਆਈ ਪਈ ਆ, ਬਹੁਤ ਗੰਦਾ ਲੱਗ ਰਿਹਾ ਸੀ। ਕਈ ਦਿਨ ਹੋ ਗਏ ਆਉਂਦਿਆਂ ਨੂੰ, ਬਸ ਟਾਈਮ ਨਹੀਂ ਸੀ ਲੱਗਿਆ। ਕਦੇ ਜੋਤ ਨੂੰ ਬੁਖਾਰ, ਕਦੇ ਮੈਨੂੰ ਬੁਖਾਰ। ਜਦ ਦੀਆਂ ਅਸੀਂ ਯੂਪੀ ਤੋਂ ਆਈਆਂ ਨਾ, ਅਸੀਂ ਠੀਕ ਹੀ ਨਹੀਂ ਹੋਈਆਂ, ਸਾਡੀ ਬੁਰੀ ਹਾਲਤ ਹੋਈ ਪਈ ਹੈ। ਜੋਤ ਤਾਂ ਹਜੇ ਵੀ ਕਾਫੀ ਜ਼ਿਆਦਾ ਢਿੱਲੀ ਹੈ, ਜੋਤ ਪੂਰੀ ਤਰ੍ਹਾਂ ਠੀਕ ਨਹੀਂ ਹੋਈ, ਪ੍ਰੋਪਰ ਇਹਦੀ ਬਿਮਾਰੀ ਨਹੀਂ ਠੀਕ ਹੋਈ ਹਜੇ। ਹਾਂ, ਮੇਰੇ ਪੁੱਤ ਨੇ ਘਰ ਬਣਾਇਆ ਹੋਇਆ।
ਤਾਰਨੀ।
ਹਾਂ।
ਕੱਪੜਿਆਂ ਦੀ ਤਾਂ ਚੀਜ਼ਾਂ ਲਈ।
ਅੱਛਾ, ਕੱਪੜੇ ਵਾਲੀ ਦੁਕਾਨ ਆ ਤੇ ਚੀਜ਼ਾਂ ਵਾਲੀ ਦੁਕਾਨ ਆ। ਕਹਿੰਦੀ ਘਰ ਨਹੀਂ ਗਾ, ਚੀਜ਼ੀਆਂ ਚੂਜੀਆਂ ਇਕੱਠੀਆਂ ਕਰਕੇ ਰੱਖੀ ਬੈਠਾ।
ਹੁਣ ਤੂੰ ਮੈਂ ਤਾਂ ਖਰੀਦਣ ਆ ਰਹੇ ਹੋ।
ਹਾਂ, ਮੈਂ ਖਰੀਦਣ ਆ ਰਹੀ ਹਾਂ। ਜਿਹੜੇ ਆਹ ਵਾਲੇ ਸਾਡੇ ਝਾੜੂ ਨੇ ਨਾ, ਇਹ ਅਸੀਂ ਯੂਪੀ ਤੋਂ ਇਕੱਠੇ ਕਰਕੇ ਲਿਆਂਦੇ ਨੇ। ਉੱਥੇ ਡੇਕਾਂ ਖੜੀਆਂ ਸੀ ਨਾ, ਡੇਕਾਂ ਨੂੰ ਉਹ ਡੱਕੇ ਜਿਹੇ ਨਹੀਂ ਡਿੱਗਦੇ ਐਵੇਂ ਦੇ ਡੇਕਾਂ ਤੋਂ। ਉੱਥੇ ਦੋ ਡੇਕਾਂ ਖੜੀਆਂ ਸੀਗੀਆਂ ਤੇ ਡੇਕਾਂ ਦੇ ਡੱਕੇ ਇਕੱਠੇ ਕਰਕੇ ਝਾੜੂ ਤਾਂ ਕਾਫੀ ਜ਼ਿਆਦਾ ਬਣਾਏ ਸੀਗੇ। ਬਾਕੀ ਪਤਾ ਨਹੀਂ ਬੈਗ ਬੂਗ 'ਚ ਕਿੱਥੇ ਆ। ਬੈਗ 'ਚੋਂ ਦੋ ਨਿਕਲੇ ਨੇ, ਬਾਕੀ ਪਤਾ ਨਹੀਂ ਕਿੱਥੇ ਚਲੇ ਗਏ, ਜਾਂ ਮੈਂ ਹੀ ਉੱਥੇ ਦੋ ਪਾਏ ਨੇ। ਕਾਫੀ ਜ਼ਿਆਦਾ ਮੋਟੇ ਮੋਟੇ ਝਾੜੂ ਇਕੱਠੇ ਕਰੇ ਸੀਗੇ। ਆਹ ਡੇਕਾਂ ਦੀਆਂ ਤੀਲਾਂ ਜਿਹੀਆਂ ਇਕੱਠੀਆਂ ਕਰਕੇ ਝਾੜੂ ਬਣਾ ਲਏ ਸੀਗੇ। ਤੇ ਹੁਣੇ ਜਾ ਕੇ ਮਾਸੜ ਦੀ ਦੁਕਾਨ ਤੋਂ ਕਲੇ ਲੈ ਕੇ ਆਇਆ, ਪਾਰਲਰ ਤੋਂ ਆਉਂਦੀਆਂ ਸੀ ਅਸੀਂ।
ਮੈਂ ਦੰਦ ਬਣਾ ਰਿਹਾ ਲੈਣਾ, ਇਹ ਦੇਖੋ।
ਕੀ ਬਣਾ ਰਿਹਾ?
ਦੰਦ ਬਣਾ।
ਦੰਦ ਬਣਾ ਰਿਹਾ ਕਲੇ ਨਾਲ।
ਤਾਂ ਮੇਰੇ ਜੈਸੇ।
ਹਾਂ, ਐਸੇ ਦੰਦ ਬਣਾ ਰਿਹਾ।
ਹਾਂ, ਇਹ ਦੇਖੋ।
ਪਾਰਲਰ ਤੋਂ ਆਉਂਦੀਆਂ ਸੀ, ਹੁਣ ਦੁਕਾਨ ਤੇ ਮੂਹਰੋਂ ਦੀ ਲੰਘਣਾ ਸੀ, ਫਿਰ ਉੱਥੇ ਅੜ ਗਈ, ਕਹਿੰਦੀ ਕਲੇ ਲੈਣੀ ਆ, ਫਿਰ ਕਲੇ ਲੈ ਕੇ ਦਿੱਤੀ ਨੂੰ।
ਹਾਂ, ਇਹ ਦੇਖੋ, ਅੱਛੇ ਚੀਨਾ ਦੇ ਨਾ ਦੰਦ।
ਹੂੰ।
ਦੇਖ ਲਓ, ਇੱਥੇ ਇੱਥੇ ਲਾਲ ਲਾਲ ਜੀਭ ਵੀ ਲੱਗੀ ਹੋਈ ਹੈ।
ਦੇਖੋ, ਲਾਲ ਲਾਲ ਜੀਭ ਵੀ ਲਾਈ ਹੋਈ ਆ।
ਹਨਾ?
ਹਨਾ।
ਇਹ ਦੇਖੋ, ਹੁਣ ਮੈਂ ਦੰਦ ਲਾ ਰਿਹਾ।
ਆ ਮੂੰਹ ਬਣਾਇਆ, ਚਿੱਟੇ ਚਿੱਟੇ ਦੰਦ ਲਾਉਣ ਲੱਗੀ ਆ, ਉਹ ਲਾਲ ਲਾਲ ਜੀਭ ਆ।
ਹਾਂ, ਹੋ ਦਿਨ ਨਾ ਇਹ ਉਹਦੇ ਚ ਉਹਦੇ ਚ ਮੂੰਹ ਹੈ, ਇਹ ਦੇਖ ਲਓ।
ਆ ਟਰੈਕ ਸੂਟ ਨਾ ਜੋਤ ਨੇ ਯੂਪੀ ਜਾਣ ਲੱਗੇ ਨੇ ਲਿਆ ਸੀਗਾ।
ਮਾਰੋ।
ਲਾਤ ਇੱਧਰ ਆਓ, ਇੱਧਰ ਮਾਰੋ, ਇੱਧਰ ਮਾਰੋ ਲਾਤ।
ਲੈਟ ਹੀ ਮਾਰ ਰਹੀ ਆ ਨਾ। ਯੂਪੀ ਜਾਣ ਲੱਗੇ ਨੇ ਲਿਆ ਸੀ ਵੀ ਅਸੀਂ ਸਾਰੇ ਨੇ ਟਰੈਕ ਸੂਟ ਲਏ ਸੀ। ਹਾਂ, ਇੱਧਰ ਨੂੰ ਆ ਰਹੀ ਆ ਕਿ ਟ੍ਰੇਨ ਦੇ ਵਿੱਚ ਜੀਨਾਂ ਜੂਨਾਂ ਪਾ ਕੇ, ਸੂਟ ਪਾ ਕੇ ਬੈਠੇ ਨਹੀਂ ਜਾਣਾ ਸੀ।
ਜ਼ਿਆਦਾ ਅੱਧੇ ਚਲੋ,
ਲੋਅਰਾਂ ਲਾਰਾ ਪਾ ਲਈਆਂ ਸੀ, ਮੈਂ ਟੀ ਸ਼ਰਟ ਲੋਅਰ ਪਾਈ ਸੀ।
ਜ਼ਿਆਦਾ ਅੱਗੇ ਚਲੋ, ਜ਼ਿਆਦਾ ਅੱਗੇ।
ਕਾਕੇ ਨੇ, ਜੋਤ ਨੇ, ਗਗਨ ਨੇ ਟਰੈਕ ਸੂਟ ਪਾ ਲਏ ਸੀ ਅਤੇ ਉਸ ਦਿਨ ਦਾ ਪਾਇਆ ਹੋਇਆ ਨੇ ਅੱਜ ਟਰੈਕ ਸੂਟ ਪਾਇਆ। ਉਦੋਂ ਯੂਪੀ ਪਾ ਕੇ ਗਈ ਆ, ਬਸ ਉੱਥੇ ਇੱਕ ਦਿਨ ਪਾ ਲਿਆ, ਦੂਜੇ ਦਿਨ ਇਹਨੇ ਨਹਾ ਕੇ ਲਾਤਾ ਸੀ, ਫਿਰ ਅੱਜ ਸੂਟ ਪਾਇਆ ਨੇ, ਕਿਉਂਕਿ ਸੂਟ ਉੱਥੇ ਛੱਡੇ ਹੀ ਸੀ ਨਾ ਮੈਂ। ਇਹ ਇਹਦੇ ਤਿੰਨ ਸੂਟ ਰਹਿ ਗਏ ਸੀਗੇ ਆਪਦੇ ਤਾਂ ਚੱਲ ਮੈਂ ਸਾਰੇ ਛੱਡੇ ਸੀ, ਇਹਦੇ ਵੀ ਤਿੰਨ ਸੂਟ ਰਹਿ ਗਏ ਸੀਗੇ। ਹਜੇ ਇੱਕ ਟੋਪੀ ਰਹਿ ਗਈ ਉੱਥੇ ਮੇਰੇ, ਇੱਕ ਬੂਟ ਰਹਿ ਗਏ, ਮੇਰੀਆਂ ਚੱਪਲਾਂ, ਇੱਕ ਜੋੜਾ, ਕਾਫੀ ਕੁਛ ਰਹਿ ਗਿਆ।
ਇੱਧਰ ਨੇੜੇ ਨੂੰ ਲਾਈਟ ਮਾਰ,
ਤੂੰ ਬਣਾ ਹਾਂ, ਤੂੰ ਵੀ ਦਿਸ ਰਹੀ ਆ, ਦੰਦ ਵੀ ਦਿਸ ਰਿਹਾ, ਸਾਰਾ ਕੁਛ ਦਿਸ ਰਿਹਾ। ਫਿਰ ਗਗਨ ਅਤੇ ਕਾਕਾ ਹੁਣ ਆਉਂਦੇ ਹੋਏ ਲੈ ਕੇ ਆਏ ਨੇ।
ਇੱਧਰ ਤਾਂ ਇੱਧਰ ਤਾਂ ਲੈਣੀ ਪੈ।
ਤੇ ਹੁਣ ਹਾਂ, ਹੁਣ ਚਾਹ ਚੂਹ ਪੀਤੀ ਆ ਤੇ ਉਹ ਪਈ ਆ ਜੋਤੇ ਦੀ ਸ਼ੀਸ਼ੀ, ਤੁਹਾਨੂੰ ਜਿਵੇਂ ਪਤਾ ਵੀ ਦੁੱਧ ਪੱਤੀ ਉਹ ਪੀਂਦੀ ਆ, ਤੇ ਮੇਰਾ ਗਲਾਸ ਪਿਆ।
ਦੁੱਧ ਪਹਿਲਾਂ ਤਾਂ ਨਾ ਫਿਰ ਦਵਾ।
ਹਾਂ, ਦੁੱਧ ਪੱਤੀ ਪੀ ਕੇ ਤੇ ਹੁਣ ਮੈਂ ਦਵਾਈ ਲਈ ਸੀ, ਹੁਣ ਮੈਂ ਲੇਟੂੰਗੀ ਘੰਟਾ ਦੋ ਘੰਟੇ। ਚਾਰ ਵੱਜ ਗਏ ਸ਼ਾਮ ਦੇ, ਹੁਣ ਮੈਂ ਛੇ ਕੁ ਵਜੇ ਉੱਠੂੰਗੀ, ਉਸ ਤੋਂ ਬਾਅਦ ਉਹ
ਹੁਣ ਇਹ ਦੇਖੋ ਮੈਂ ਕੀ ਤੱਕ ਜਾਂਦੀ।
ਹਾਂ ਫਿਰ ਜੋਤ ਖੇਡੀ ਜਾਊ ਤੇ ਮੈਂ ਅੰਦਰ ਲਾ ਲਿਆ ਕੁੰਡਾ, ਕਿਉਂਕਿ ਐਂ ਹੁੰਦਾ ਵੀ ਬੱਚਾ ਬਾਹਰ ਬੂਰ ਨਾ ਜਾਵੇ ਜਾਂ ਬਾਹਰੋਂ ਕੋਈ ਨਾ ਆਵੇ। ਜਦੋਂ ਮੈਂ ਦਵਾਈ ਲੈ ਕੇ ਸੌਣਾ ਹੁੰਦਾ ਨਾ, ਮੈਂ ਅੰਦਰੋਂ ਐ ਕੁੰਡਾ ਲਾ ਲੈਂਦੀ ਹਾਂ। ਕੁੰਡਾ ਲਾ ਕੇ ਫਿਰ ਅੰਦਰ ਖਿਡੌਣਿਆਂ ਨਾਲ ਖੇਡੀ ਜਾਂਦੀ ਹੈ, ਮੈਂ ਟੈਨਸ਼ਨ ਫਰੀ ਹੋ ਕੇ ਸੋ ਜਾਂਦੀ ਹਾਂ। ਦੋ ਦਿਨ ਹੋ ਗਏ ਮੇਰੇ ਕੋਲ ਬਲੌਗ ਹੀ ਨਹੀਂ ਬਣਿਆ ਗਾ, ਬੁਖਾਰ ਹੀ ਨਹੀਂ ਹਟਦਾ। ਦੇਖੋ ਮੇਰੀ ਕੁੜੀ ਦੀਆਂ ਦਵਾਈਆਂ ਦੀ ਨਾ ਦੁਕਾਨ ਲਾਈ ਹੋਈ ਆ। ਆਏ ਇਹ ਸਾਰੀਆਂ ਦਵਾਈਆਂ ਇਸੇ ਦੀਆਂ ਨੇ, ਇਹ ਪੀਂਦੀ ਹੈ ਦਵਾਈਆਂ ਸਾਰੀਆਂ।
ਤਾਂ ਤੋਂ ਨਾ ਲਾਈ ਹੋਈ ਹੈ।
ਦੁਕਾਨ ਹੀ ਆ ਪੁੱਤ, ਜਦੋਂ ਇਕੱਠੀਆਂ ਹੋ ਗਈਆਂ ਦੁਕਾਨ ਹੀ ਲੱਗ ਜਾਂਦੀ ਆ।
ਤੂੰ ਨਹੀਂ ਐਵੇਂ ਹੀ ਹੈ।
ਐਵੇਂ ਹੀ ਰੱਖੀਆਂ ਹੋਈਆਂ ਨੇ ਕਹਿੰਦੇ। ਤੇ ਪਾਰਕ ਦੇ ਵਿੱਚ ਵੀ ਮੈਂ ਜ਼ਿਆਦਾ ਵੀਡੀਓ ਤਾਂ ਨਹੀਂ ਬਣਾਈ, ਉੱਥੇ ਨਾ ਕਾਫੀ ਜ਼ਿਆਦਾ ਏਜੰਟ ਇਕੱਠੇ ਹੋਏ ਸੀ, ਏਜੰਟ ਹੀ ਲੱਗ ਰਹੇ ਸੀ ਕਾਸੇ ਦੇ। ਬੈਗ ਬੂਗ ਜਿਹੇ ਉਹਨਾਂ ਨੇ ਕਿੱਟਾਂ ਕੁੱਟਾਂ ਕਾਫੀ ਪਾਈਆਂ ਸੀ, ਕਮ ਸੇ ਕਮ ਪੈਂਤੀ ਚਾਲੀ ਬੰਦੇ ਖੜ੍ਹੇ ਸੀਗੇ, ਮੁੰਡੇ ਮੰਡੇ ਜੇ ਬਹੁਤ ਆ ਰਹੇ ਸੀਗੇ। ਫਿਰ ਟੈਂਟ ਵੀ ਲੱਗ ਰਿਹਾ ਸੀ ਸਾਈਡ 'ਤੇ, ਕੁਰਸੀਆਂ ਕਰਸੀਆਂ ਵੀ ਲੱਗ ਰਹੀਆਂ ਸੀ, ਕੁਛ ਹੋਣਾ ਉੱਥੇ, ਕੁਛ ਕਰਨਾ ਹੋਣਾ ਉਹਨਾਂ ਨੇ, ਫਿਰ ਤਾਂ ਕਰਕੇ ਅਸੀਂ ਫਿਰ ਆ ਗਏ ਆ। ਫਿਰ ਉੱਥੇ ਪਾਰਕ ਦੇ ਵਿੱਚ ਮੈਂ ਜ਼ਿਆਦਾ ਬਲੋਕ ਨਹੀਂ ਬਣਾਇਆ, ਚੰਗਾ ਨਹੀਂ ਲੱਗਦਾ ਸੀਗਾ ਇੱਕ ਨਾ। ਫਿਰ ਟੈਂਟ ਵੀ ਲਾਇਆ ਸੀ, ਕੁਰਸੀਆਂ ਕਰਸੀਆਂ ਲੱਗ ਰਹੀਆਂ ਸੀਗੀਆਂ, ਹਜੇ ਆਈ ਜਾ ਰਹੇ ਸੀ, ਕਿੱਟਾਂ ਕੁੱਟਾਂ ਜਿਹੀਆਂ ਪਾਈਆਂ ਉਹਨਾਂ ਕੋਲ, ਕਾਫੀ ਵੱਡੀਆਂ ਵੱਡੀਆਂ ਫਾਈਲਾਂ ਫੜੀਆਂ ਸੀ। ਕੋਈ ਏਜੰਟ ਜੁੰਟ ਹੋਣਗੇ ਕਾਸੇ ਦੇ, ਕੋਈ ਮੀਟਿੰਗ ਹੋਊ ਜਾਂ ਉਹਨਾਂ ਨੇ ਕੋਈ ਕੈਂਪ ਵਗੈਰਾ ਲਾਉਣਾ ਹੋਊਗਾ,
ਹਾਂ, ਇਹ ਦੇਖੋ ਤੇ ਭੁੱਖ ਦਾ ਲਾ ਦੇ ਹੋਵੇ।
ਕੈਂਪ ਵਗੈਰਾ ਲਾ ਰਹੇ ਹੋਗੇ, ਹੋ ਸਕਦਾ।